ਸਤਿ ਸ਼੍ਰੀ ਅਕਾਲ ਦੋਸਤੋ, Alfaaz ਦੇਖ ਰਹੇ ਹੋ, ਮੈਂ ਹਾਂ ਵਿਕਰਮਜੀਤ ਸਿੰਘ ਬਾਜਵਾ। ਅੱਜ ਇੱਕ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਇਆ। ਜਿਹੜੇ ਕਬੱਡੀ ਤੇ ਕ੍ਰਿਕਟ ਨੂੰ ਪਿਆਰ ਕਰਦੇ ਨੇ, ਉਹਨਾਂ ਲਈ ਇੱਕ ਇੱਕ ਖਾਸ ਮੈਸੇਜ ਹੈ, ਖਾਸ ਕਰਕੇ ਸਮਾਣਾ, ਪਾ ਪਟਿਆਲਾ, ਪਾਤੜਾਂ ਏਰੀਏ ਦੇ, ਦਿੜਬੇ ਏਰੀਏ ਦੇ ਲੋਕਾਂ ਲਈ ਜਿਹੜੇ ਨੇੜੇ ਪੈਂਦੇ ਨੇ, ਦਰਸ਼ਕ ਵੀਰਾਂ ਲਈ ਅਤੇ ਪਲੇਅਰ ਜਿਹੜੇ ਇਸ ਖੇਡਦੇ ਨੇ ਕ੍ਰਿਕਟ ਨੂੰ ਅਤੇ ਕਬੱਡੀ ਨੂੰ, ਉਹਨਾਂ ਲਈ। ਪਿੰਡ ਤੁੱਲੇਵਾਲ ਦੀਆਂ ਖੇਡਾਂ ਕਰਾਈਆਂ ਜਾ ਰਹੀਆਂ ਨੇ ਮਿਤੀ ਛੱਬੀ, ਸਤਾਈ, ਅਠਾਈ ਅਗਸਤ ਨੂੰ। ਕ੍ਰਿਕਟ ਜਿਹੜੀ ਹੈ ਉਹ ਛੱਬੀ, ਸਤਾਈ ਅਤੇ ਅਠਾਈ ਅਗਸਤ ਨੂੰ, ਦਿਨ ਬਣਦਾ ਜੀ ਸੋਮਵਾਰ, ਮੰਗਲਵਾਰ, ਬੁੱਧਵਾਰ। ਇਹ ਕ੍ਰਿਕਟ ਟੂਰਨਾਮੈਂਟ ਹੈ। ਜਿਹੜੇ ਕ੍ਰਿਕਟ ਨੂੰ ਪਿਆਰ ਕਰਦੇ ਨੇ, ਇਹਦੇ ਪਲੇਅਰ ਨੇ ਅਤੇ ਦਰਸ਼ਕ ਨੇ, ਉਹ ਨੋਟ ਕਰ ਲੈਣ। ਕ੍ਰਿਕਟ ਦਾ ਟੂਰਨਾਮੈਂਟ ਪਿੰਡ ਟੂਰਨਾਮੈਂਟ ਪਿੰਡ ਤੁੱਲੇਵਾਲ ਕਰਾਇਆ ਜਾ ਰਿਹਾ। ਕ੍ਰਿਕਟ ਟੂਰਨਾਮੈਂਟ ਛੱਬੀ, ਸਤਾਈ ਅਤੇ ਅਠਾਈ ਅਗਸਤ, ਦਿਨ ਸੋਮਵਾਰ, ਮੰਗਲਵਾਰ ਅਤੇ ਬੁੱਧਵਾਰ। ਅਤੇ ਪਹਿਲਾਂ ਕ੍ਰਿਕਟ ਦੇ ਨਾਮ ਦੱਸ ਦਈਏ ਤੁਹਾਨੂੰ। ਪਹਿਲਾ ਇਨਾਮ ਪੱਚੀ ਹਜ਼ਾਰ, ਨਾਲ ਇੱਕ ਟਰੋਫੀ ਆ। ਦੂਸਰਾ ਇਨਾਮ ਹੈ ਉਹ ਪੰਦਰਾਂ ਹਜ਼ਾਰ ਹੈ ਅਤੇ ਐਂਟਰੀ ਫੀਸ ਹੈ ਜਿਹੜੀ ਉਹ ਪੰਦਰਾਂ ਸੌ ਰੱਖੀ ਗਈ ਆ। ਅਤੇ ਇਸੇ ਤਰ੍ਹਾਂ ਜਿਹੜਾ ਟੂਰਨਾਮੈਂਟ ਹੈ ਕਬੱਡੀ ਦਾ, ਉਹ ਵੀ ਉਨੱਤੀ ਅਤੇ ਤੀਹ ਅਗਸਤ ਨੂੰ। ਇਸ ਤੋਂ ਬਾਅਦ ਛੱਬੀ, ਸਤਾਈ, ਅਠਾਈ ਨੂੰ ਕ੍ਰਿਕਟ ਹੈ ਅਤੇ ਉਨੱਤੀ ਅਤੇ ਤੀਹ ਨੂੰ ਕਬੱਡੀ ਟੂਰਨਾਮੈਂਟ ਜਿਹੜਾ ਉਹ ਕਰਵਾਇਆ ਜਾ ਰਿਹਾ, ਮੇਲਾ ਗੁੱਗਾ ਮੈੜੀ ਕਬੱਡੀ ਟੂਰਨਾਮੈਂਟ। ਇਹ ਪਿੰਡ ਤੁੱਲੇਵਾਲ ਦੀਆਂ ਖੇਡਾਂ ਨੇ। ਬਾਕੀ ਤੁਸੀਂ ਜਿਹੜੇ ਪ੍ਰਬੰਧਕ ਵੀਰ ਨੇ ਉਹਨਾਂ ਨਾਲ ਸੰਪਰਕ ਕਰਕੇ ਜਿਹੜੀਆਂ ਸ਼ਰਤਾਂ ਨੇ ਉਹ ਜਾਣ ਸਕਦੇ ਹੋ। ਸ਼ਰਤਾਂ ਤੁਹਾਨੂੰ ਸਾਰੀਆਂ ਪਤਾ ਹੋਣਗੀਆਂ। ਜਿਹੜੇ ਟੂਰਨਾਮੈਂਟ ਕਰਵਾਉਣ ਦੇ ਪ੍ਰਬੰਧਕ ਜਿਹੜੇ ਅੱਗੇ ਆਗੂ ਵੀਰ ਨੇ, ਦਰਬਾਰਾ ਸਿੰਘ ਜੀ, ਕੁਲਵੀਰ ਸਿੰਘ ਫੌਜੀ, ਗੁਰਪ੍ਰੀਤ ਸਿੰਘ ਗਿੱਲ। ਅਤੇ ਇਹ ਉਦਘਾਟਨ ਜਿਹੜਾ ਟੂਰਨਾਮੈਂਟ ਦਾ ਉਨੱਤੀ ਨੂੰ ਅਗਸਤ ਨੂੰ ਸ਼ੁਰੂ ਹੈ ਅਤੇ ਤੀਹ ਨੂੰ ਇਹਦੀ ਸਮਾਪਤੀ ਹੈ। ਇਹ ਛੋਟੇ ਵੇਟ ਰੱਖੇ ਗਏ ਨੇ, ਵਧੀਆ ਗੱਲ ਆ। ਪੰਤਾਲੀ ਕਿੱਲੋ, ਪੰਤਾਲੀ ਕਿੱਲੋ ਦੀ ਪੰਜਾਹ ਰੁਪਏ ਐਂਟਰੀ ਫੀਸ ਹੈ ਅਤੇ ਸੱਠ ਕਿੱਲੋ ਵੀ ਅਤੇ ਸੌ ਰੁਪਏ ਐਂਟਰੀ ਫੀਸ ਹੈ। ਪੰਤਾਲੀ ਕਿੱਲੋ ਦਾ ਇਨਾਮ ਇਕੱਤੀ ਸੌ ਅਤੇ ਇੱਕੀ ਸੌ, ਸੱਠ ਕਿੱਲੋ ਦਾ ਇਨਾਮ ਇਕਤਾਲੀ ਸੌ ਅਤੇ ਇਕੱਤੀ ਸੌ। ਇਸ ਤਰ੍ਹਾਂ ਹੀ ਤੀਹ ਅਗਸਤ ਨੂੰ ਇੱਕ ਪਿੰਡ ਓਪਨ ਦੀ ਜਿਹੜੀ ਹੈ ਖੇਡਾਂ ਉਹ ਕਰਾਈਆਂ ਜਾਣਗੀਆਂ। ਇਹਦੇ ਵਿੱਚ ਪੰਜ ਸੌ ਰੁਪਈਆ ਐਂਟਰੀ ਫੀਸ ਹੈ, ਇਕਤਾਲੀ ਹਜ਼ਾਰ ਅਤੇ ਇਕੱਤੀ ਹਜ਼ਾਰ ਇਨਾਮ ਰੱਖਿਆ ਗਿਆ। ਅਤੇ ਇਹਦੇ ਵਿੱਚ ਜੀ ਕੋਈ ਬਾਹਰੋਂ ਵੀ ਖੇਡ ਸਕਦਾ?
ਹਾਂਜੀ ਹਾਂ।
ਤਿੰਨ ਪਲੇਅਰ ਬਾਹਰੋਂ ਨਾ?
ਹਾਂਜੀ ਹਾਂ, ਤਿੰਨ।
ਇੱਕ ਪਿੰਡ ਓਪਨ ਦੇ ਵਿੱਚ ਤਿੰਨ ਪਲੇਅਰ ਬਾਹਰੋਂ ਖੇਡ ਸਕਦੇ ਨੇ ਅਤੇ ਇੱਕ ਪਿੰਡ ਓਪਨ ਦੇ ਖਿਡਾਰੀ ਨੂੰ ਦਸ ਵਜੇ ਤੋਂ ਪਹਿਲਾਂ ਪਹੁੰਚਣ ਦੀ ਅਪੀਲ ਆ। ਠੀਕ ਹੈ, ਤੁਹਾਨੂੰ ਅਸੀਂ ਨੰਬਰ ਵੀ ਨੋਟ ਕਰਵਾ ਦਿੰਦੇ ਹਾਂ। ਪਹਿਲਾਂ ਦੱਸ ਦਿੰਦੇ, ਇਕੱਤੀ ਅਗਸਤ ਨੂੰ ਦਿਨ ਸ਼ਨੀਵਾਰ ਅੱਠ ਵਜੇ ਤੋਂ ਪੰਜ ਵਜੇ ਤੱਕ ਕਵੀਸ਼ਰੀ ਜਥੇ ਦਾ ਰੰਗਾ ਰੰਗ ਜਿਹੜਾ ਪ੍ਰੋਗਰਾਮ ਹੈ ਉਹ ਵੀ ਕਰਵਾਇਆ ਜਾਊਗਾ। ਬਾਕੀ ਜੋ ਵੀ ਇੱਕ ਸਤੰਬਰ ਨੂੰ ਦਿਨ ਐਤਵਾਰ ਨੂੰ ਕੁਸ਼ਤੀਆਂ ਵੀ ਨੇ, ਲੰਮਾ ਪ੍ਰੋਗਰਾਮ ਰੱਖਿਆ ਹੈ ਨਾ।
ਹਾਂਜੀ ਹਾਂ।
ਅੱਛਾ, ਕੁਸ਼ਤੀ ਦੀ ਝੰਡੀ ਇਕਵੰਜਾ ਸੌ ਰੁਪਏ ਦੀ ਆ, ਤੇ ਪੰਜਾਹ ਸਾਲ ਤੋਂ ਉੱਤੇ ਪਹਿਲਵਾਨ ਦੀ ਕੁਸ਼ਤੀ ਨਹੀਂ ਕਰਵਾਈ ਜਾਵੇਗੀ। ਪਿੰਡ ਤੁੱਲੇਵਾਲ ਵੈਸੇ ਸਾਰੇ ਪਲੇਅਰ ਜਾਣਦੇ ਹੀ ਨੇ, ਦੱਸਣ ਦੀ ਲੋੜ ਨਹੀਂ, ਦਰਸ਼ਕ ਵੀ ਜਾਣਦੇ ਨੇ। ਇਹ ਤੁੱਲੇਵਾਲ ਪਿੰਡ ਸਮਾਣੇ ਤੋਂ ਪਟਿਆਲੇ ਦੇ ਰਾਹ ਦੇ ਵਿੱਚ ਪਿੰਡ ਪੈਂਦਾ, ਥੋੜ੍ਹਾ ਸਾਈਡ 'ਤੇ ਹੈ, ਪਟਿਆਲੇ ਤੋਂ ਸਮਾਣੇ ਦੇ ਰਸਤੇ 'ਤੇ। ਸਮਾਣੇ ਤੋਂ ਜਾਓਗੇ ਤਾਂ ਪਟਿਆਲੇ ਜਾਂਦੇ ਆਊਗਾ, ਪਟਿਆਲੇ ਤੋਂ ਆਉਂਗੇ ਤਾਂ ਸਮਾਣੇ ਜਾਂਦੇ ਆ। ਤੁਹਾਨੂੰ ਕਿਤੇ ਵੀ ਤੁਸੀਂ ਕਿਸੇ ਨੂੰ ਪੁੱਛ ਸਕਦੇ ਹੋ, ਰਸਤੇ ਦੇ ਵਿੱਚ ਤੁੱਲੇਵਾਲ ਪਿੰਡ ਆ, ਥੋੜ੍ਹਾ ਮੇਨ ਰੋਡ ਤੋਂ ਥੋੜ੍ਹਾ ਹਟਵਾਂ, ਦੋ ਕਿਲੋਮੀਟਰ ਚੜ੍ਹਦੇ ਵਾਲੇ ਪਾਸੇ ਹੈ। ਇਹ ਜਿਹੜੇ ਕ੍ਰਿਕਟ ਟੂਰਨਾਮੈਂਟ ਵਾਲੇ ਵੀਰ ਨੇ, ਉਹ ਜਿਹੜੇ ਪਲੇਅਰ ਨੇ, ਉਹ ਨਾਮ ਨੰਬਰ ਨੋਟ ਕਰ ਲਓ, ਅਸੀਂ ਸਕਰੀਨ 'ਤੇ ਵੀ ਚਲਾ ਦਾਂਗੇ। ਅਤੇ ਸੰਦੀਪ ਸਿੰਘ ਬਾਈ ਦਾ ਨੰਬਰ ਹੈਗਾ ਸਤਾਨਵੇਂ ਅੱਠ ਅਠਾਰਾਂ ਬਿਆਸੀ ਨੌ ਸੌ ਤਿਹੱਤਰ। ਦੂਜਾ ਸੁਰਜੀਤ ਸਿੰਘ, ਉਹਨਾਂ ਦਾ ਨੰਬਰ ਹੈਗਾ ਪਚੱਤਰ ਅੱਠ ਸੌ ਤਰਾਨਵੇਂ ਤੇਈ ਤਿੰਨ ਸੌ ਸਤੱਤਰ। ਅਤੇ ਤੀਸਰਾ ਨੰਬਰ ਹੈਗਾ ਜੀ ਗੁਰਸੇਵਕ ਸਿੰਘ, ਨੜਿਨਵੇਂ ਇੱਕ ਸੌ ਤਰਤਾਲੀ ਉੱਨੀ ਚਾਰ ਸੌ ਪੰਤਾਲੀ। ਇਹ ਤਿੰਨੇ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਅਸੀਂ ਥੱਲੇ ਨੰਬਰ ਵੀ ਜਿਹੜੇ ਉਹ ਚਲਾ ਦਾਂਗੇ। ਅਤੇ ਦੂਸਰੇ ਕਬੱਡੀ ਵਾਲੇ ਜਿਹੜੇ ਵੀਰ ਨੇ, ਪੰਤਾਲੀ ਕਿੱਲੋ ਅਤੇ ਸੱਠ ਕਿੱਲੋ ਅਤੇ ਪਿੰਡ ਓਪਨ ਵਾਲੇ, ਜੇ ਉਹਨਾਂ ਨੇ ਕੋਈ ਸ਼ਰਤਾਂ ਜਾਣਨੀਆਂ ਜਾਂ ਕੋਈ ਗੱਲਬਾਤ ਕਰਨੀ ਹੈ, ਉਹਨਾਂ ਲਈ ਨੰਬਰ ਨੋਟ ਕਰ ਲਓ।
ਇਹ ਕਬੱਡੀ ਕਬੱਡੀ ਵਾਲਾ।
ਅਵਤਾਰ ਸਿੰਘ ਗਿੱਲ, ਮਹਿੰਗਾ ਸਿੰਘ ਭੰਗੂ, ਕੁਲਬੀਰ ਸਿੰਘ ਫੌਜੀ, ਗੁਰਧੀਰ ਭੰਗੂ, ਨਵਤੇਜ ਸਿੰਘ ਗਿੱਲ, ਗੁਰਪ੍ਰੀਤ ਸਿੰਘ ਗਿੱਲ, ਹਰਦੀਪ ਸਿੰਘ ਗਿੱਲ, ਇਹ ਵੀਰੇ ਕਮੇਟੀ ਦੇ ਵਿੱਚ ਜਾਂ ਪ੍ਰਬੰਧਕ ਵੀਰ ਨੇ, ਇਹਨਾਂ ਦੇ ਨੰਬਰ ਨੋਟ ਕਰ ਲਓ: ਅਠਾਨਵੇਂ ਇੱਕ ਸੌ ਸਤਵੰਜਾ ਅਠਾਸੀ ਇੱਕ ਸੌ ਬੱਤੀ, ਅੱਸੀ ਅੱਠ ਸੌ ਅੱਸੀ ਬਵੰਜਾ ਪੰਜ ਸੌ ਨੌ, ਸਤਾਨਵੇਂ ਸੱਤ ਨੜਿਨਵੇਂ ਛਿਆਲੀ ਤਿੰਨ ਸੌ ਸੱਤਰ, ਚੁਰਾਨਵੇਂ ਸੱਤ ਸੌ ਅਠਾਸੀ ਅਤੇ ਪੰਜਾਹ ਤਿੰਨ ਸੌ ਪੰਜਾਹ। ਇਹ ਨੰਬਰ ਨੇ ਵੀਰ, ਜੇ ਕਿਸੇ ਨੂੰ ਲੋੜ ਹੈ। ਅਤੇ ਪੇਂਡੂ ਸਪੋਰਟਸ 'ਤੇ ਇਹ ਲਾਈਵ ਚੱਲੂਗਾ ਅਤੇ ਇਸ ਤਰ੍ਹਾਂ ਕਬੱਡੀ ਵੀ ਲਾਈਵ ਰਹੂਗੀ, ਤੁਸੀਂ ਦੇਖ ਸਕਦੇ ਹੋ। ਅਤੇ ਜਿਹੜੇ ਇਸ ਕਬੱਡੀ ਪ੍ਰੇਮੀ ਨੇ ਅਤੇ ਕ੍ਰਿਕਟ ਪ੍ਰੇਮੀ ਨੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਦੇ ਗਰੁੱਪਾਂ ਦੇ ਵਿੱਚ ਅਤੇ ਆਪਦੇ ਹੋਰ ਪਲੇਅਰਾਂ ਨਾਲ ਸਾਂਝੀ ਕਰ ਦਿਓ। ਆ ਵੀ ਛੋਟੇ ਵੇਟ ਕਰਾ ਰਹੇ ਨੇ, ਬਹੁਤ ਵਧੀਆ ਗੱਲ ਹੈ। ਛੋਟੇ ਵੇਟ ਬਹੁਤ ਘੱਟ ਟੂਰਨਾਮੈਂਟ 'ਤੇ ਮਿਲਦੇ ਨੇ। ਇਹ ਤੁੱਲੇਵਾਲ ਵੀਰਾਂ ਦੀ ਬਹੁਤ ਵੱਡੀ ਪਹਿਲ ਹੈ ਨਾ, ਬਹੁਤ ਵਧੀਆ ਗੱਲ ਹੈ, ਜਿਹੜੇ ਪੰਤਾਲੀ ਕਿੱਲੋ ਦੇ ਵੇਟ ਵੀ ਕਰਾ ਰਹੇ ਨੇ ਛੋਟੇ ਬੱਚਿਆਂ ਲਈ, ਇਹ ਬਹੁਤ ਵਧੀਆ ਗੱਲ ਆ। ਅਤੇ ਨਾਲ ਸੱਠ ਕਿੱਲੋ ਵੀ ਬਹੁਤ ਵਧੀਆ ਗੱਲ ਹੈ। ਅਤੇ ਜ਼ਰੂਰ ਇਹਨੂੰ ਵੱਧ ਤੋਂ ਵੱਧ ਸਾਂਝੀ ਕਰਿਓ ਅਤੇ ਛੋਟੇ ਬੱਚਿਆਂ ਦਾ ਹੌਸਲਾ ਵੱਧ ਸਕੇ ਅਤੇ ਉਹਨਾਂ ਨੂੰ ਵੀ ਮੌਕਾ ਮਿਲ ਸਕੇ, ਅਤੇ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਸੀਂ ਦੇਖ ਰਹੇ ਸੀ Alfaaz, ਮੈਂ ਵਿਕਰਮ ਸਿੰਘ ਬਾਜਵਾ ਕਕਰਾਲਾ। ਧੰਨਵਾਦ।